ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਮੱਝ ਵਿਖਾਉਣੀ ਆ। ਵੀਰ ਜੀ ਉਹਨਾਂ ਦੇ ਘਰ ਦੀ ਮੱਝ ਆ ਜਿਹੜੀ, ਭਾਰੇ ਪੱਲੇ ਦੀ ਮੱਝ ਆ, ਕੱਦ ਕਾਠ 'ਚ ਚੰਗੀ ਆ, ਕੱਦ ਵਜਨ 'ਚ ਉਤਰਾ ਚੰਗੀ ਆ। ਤੇ ਬਾਕੀ ਅਜੇ ਗੱਭਣ ਆ, ਅਜੇ ਕੋਈ ਹਫਤਾ 10 ਦਿਨ ਖੜਦੀ ਆ ਸੂਣ 'ਚ। ਬਾਕੀ ਡਿਟੇਲ ਜਿਹੜੀ ਇਹਦੀ ਆਪਾਂ ਵੀਰ ਜੀ ਉਹਨਾਂ ਤੋਂ ਪੁੱਛਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਦਿਲਬਾਗ ਸਿੰਘ ਵੀਰ ਜੀ।
ਹਾਂਜੀ।
ਪਿੰਡ ਚੱਕ ਮਿਸ਼ਰੀ ਖਾਂ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਤੇ ਘਰ ਦੇ ਪਸ਼ੂ ਆਪਣੇ?
ਹਾਂਜੀ ਵੀਰ ਜੀ, ਘਰ ਦੇ ਪਸ਼ੂ ਜੀ।
ਅੱਛਾ।
ਹਾਂਜੀ।
ਤੇ ਇਹ ਕਿਉਂ ਵੇਚ ਦੇਣੀ ਫਿਰ ਆਪਾਂ?
ਇਹ ਤਾਂ ਨਹੀਂ ਵੇਚੀ, ਵੇਚਣੀ ਮੱਝ ਤੇ ਉਹ ਵੇਚਣੀ।
ਅੱਛਾ।
ਉਹ ਮੱਝ ਹੁਣ ਤੋਕੜ ਆ ਤੇ ਇਹ ਨਾ ਵੀਰ ਦਾ ਬਾਹਰ ਦਾ ਕੰਮ ਬਣ ਗਿਆ।
ਅੱਛਾ।
ਤੇ ਅਸੀਂ ਆਹਨੇ ਉਹਦੇ ਪੈਸੇ ਵੀ ਹੁਣ ਤੋਕੜ ਦੇ ਵੱਟੇ ਜਾਣੇ ਤੇ ਚੱਲ ਇਹ ਮਤਲਬ ਹੁਣ ਝੁੱਕੀ ਉਦਾਂ ਤੇ ਵੇਚਣੀ, ਇਹ ਹਫਤਾ ਸਾਂਭ ਕੇ।
ਅੱਛਾ।
ਹਫਤਾ ਖੜਦੀ ਆ।
ਅੱਛਾ।
ਮੈਂ ਦੁੱਧ ਨੂੰ ਬੜੀ ਚੰਗੀ ਤੇ ਅਸੀਂ ਪੈਸਿਆਂ ਦੀ ਲੋੜ ਸੀ, ਆਖਿਆ ਚੱਲ ਪਹਿਲੋਂ 10 ਦਿਨ ਵੇਚ ਦਿੰਦੇ।
ਅੱਛਾ।
ਹਾਂਜੀ।
ਇਹ ਆ ਵੀ ਚਲੋ ਤੁਸੀਂ ਦੱਸਣ ਡਏ ਸੀ ਵੀ ਬਾਹਰ ਦਾ ਪ੍ਰੋਗਰਾਮ ਬਣ ਗਿਆ ਉੱਧਰ।
ਹਾਂਜੀ, ਹਾਂਜੀ, ਹਾਂਜੀ।
ਤੇ ਪੈਸੇ ਚਲੋ ਫਿਰ ਲੱਗਦੇ, ਇੱਧਰ ਉੱਧਰ ਦੇਣੇ ਪੈਂਦੇ ਆ।
ਹਾਂਜੀ, ਹਾਂਜੀ।
ਤੇ ਬਾਕੀ ਇਹਨਾਂ ਚੀਜ਼ਾਂ ਲਈ ਤੇ ਆਪਾਂ ਘਰਾਂ 'ਚ ਇਹ ਸਾਂਭੀਆਂ ਹੁੰਦੀਆਂ ਵਾ ਵੀ ਇੱਕ ਹਿਸਾਬ ਦਾ ਸੋਨਾ ਹੀ ਹੁੰਦਾ ਵੀ ਜਦੋਂ ਮਰਜ਼ੀ ਵੇਚ ਲਓ ਤੇ ਪੈਸੇ ਵੱਟ ਲਓ।
ਬਾਕੀ ਵੀਰ ਜੀ, ਸਾਡਾ ਇਰਾਦਾ ਸੀ ਉਹ ਦੇਣ ਦਾ, ਉਹ ਮੱਝ ਤੁਸੀਂ ਪੁਰਾਣੀ ਹੈ ਥੋੜੀ ਜਿਹੀ ਦਿਨੋਂ।
ਹਾਂਜੀ, ਹਾਂਜੀ, ਉਹਦੇ ਫਿਰ ਪੈਸੇ ਘੱਟ ਵੱਟੇ ਜਾਣੇ।
ਉਹਦੇ ਪੈਸੇ ਨਹੀਂ ਜੀ ਵੱਟੇ ਜਾਣੇ ਹੁਣ।
ਹਾਂਜੀ, ਹਾਂਜੀ।
ਇਹ ਮੰਨ ਲਓ ਵੀ ਸੱਜਰ ਆ, ਇਹ ਤੇ ਹੀਰਾ ਸੋਨਾ ਹੈ।
ਹਾਂਜੀ, ਹਾਂਜੀ।
ਹਾਂਜੀ। ਇਹ ਵੇਖੋ ਕਿੱਡੀ ਮੱਝ ਆ।
ਠੀਕ ਆ।
ਹਾਂਜੀ।
ਤੇ ਸੂਆ ਕਿੰਨਵਾਂ ਸੂਣਾ ਉਤਰਾ ਇਹਨੇ?
ਇਹ ਸੂਆ ਵੀਰ ਜੀ ਸਹੀ ਜਿਹੜਾ ਵਾ ਨਾ, ਉਹ ਮਤਲਬ ਇਹਨੇ ਤੀਜਾ ਸੂਣਾ।
ਅੱਛਾ, ਤੀਸਰਾ।
ਜੇ ਵਪਾਰੀਆਂ ਦੇ ਕਿੱਲੇ ਤੇ ਚੜ੍ਹ ਜੇ ਤੇ ਫਿਰ ਦੂਜਾ ਹੈ।
ਅੱਛਾ।
ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਕੱਢ ਦਿੰਦੀ ਹੈ?
ਦੁੱਧ ਵੀਰ ਜੀ ਸਹੀ ਜਿਹੜਾ ਦਿੰਦੀ ਆ ਨਾ, ਉਹ 15 ਕਿਲੋ ਦੁੱਧ ਦਿੱਤਾ ਇਹਨੇ ਦੂਜੇ ਸੂਏ।
ਅੱਛਾ, ਦੂਸਰੇ ਸੂਏ ਜਿਹੜਾ 15 ਲੀਟਰ ਦੁੱਧ ਇਹਨੇ ਕੱਢਿਆ।
ਪਹਿਲੇ ਸੂਏ 13 ਕਿਲੋ ਚੱਲੀ, ਦੂਜੇ ਸੂਏ ਦਾ 15 ਕਿਲੋ ਰਿਹਾ ਦੁੱਧ।
ਅੱਛਾ, ਐਤਕੀ ਵੱਧ ਜੂਗੀ ਹੋਰ?
ਐਤਕੀ ਵੇਖੋ ਕੋਈ ਨਹੀਂ ਤੇ ਕਿਲੋ ਖੰਡ ਦੀ ਤਾਂ ਆਸ ਹੈਗੀ ਵਧਣ ਦੀ।
15-16 ਲੀਟਰ ਜਿਹੜਾ ਫਿਰ ਵੀ ਦਈ ਜਾਊਗੀ ਕਿ।
ਹਾਂਜੀ, ਬਾਕੀ ਸਾਂਭੀ ਆ, ਪੂਰੀ ਰਾਜੀ ਆ।
ਆ ਸਾਂਭੀ ਸੁੰਭੀ ਚੰਗੀ ਆ।
ਹਾਂਜੀ, ਹਾਂਜੀ।
ਇਹ ਆ ਵੀ ਚਲੋ ਅਜੇ ਟਾਈਮ ਵੀ ਸਵੇਰ ਦਾ ਵਾ, ਝੜੀ ਝੁੜੀ ਲੱਗੀ ਆ, ਉਹਦੇ ਕਰਕੇ ਅਜੇ ਪੂਰਾ ਰੱਜੀ ਰੁੱਜੀ ਵੀ ਨਹੀਂ ਆ।
ਭੁੱਖੀ ਆ ਜੀ।
ਆਹ ਦੇਖ ਸਕਦੇ, ਤੂੜੀਆਂ ਤਾੜੀਆਂ ਅਜੇ ਗਾੜੀ ਪਈਆਂ, ਮੀਂਹ ਸਵੇਰ ਦਾ ਹੀ ਆ ਦੇਖ ਸਕਦੇ ਪੈਣ ਡਿਆ।
ਵੀਰ ਜੀ, ਜਾਣਾ ਹੈ ਕੰਮ ਤੇ, ਫਿਰ ਟਾਈਮ ਹੋ ਚੱਲਿਆ।
ਅਜੇ ਟਾਈਮ ਹੀ ਸਵੇਰ ਦਾ ਵਾ। ਬਾਕੀ ਥਣ ਤੁਹਾਨੂੰ ਦਿਖਾ ਦਿੰਦੇ ਆ, ਥੋੜਾ ਡਰਦੀ ਆ ਸਾਡੇ ਕੋਲੋਂ। ਬਾਕੀ ਆ ਪਿੱਛੇ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਆ ਆਪਾਂ, ਫਿਰ ਵੀ ਚੰਗੀ ਭਰ ਗਈ ਆ ਥੱਲਿਓਂ, ਅਜੇ ਵੀ ਹਫਤਾ 10 ਦਿਨ ਖੜਦੀ ਆ। ਖੋਲ ਦੋ ਹਾਂ, ਤੋਰ ਦਈਏ ਇੱਕ ਵਾਰੀ, ਫਿਰ ਥਣ ਵੀ ਦਿਖਾ ਦਿੰਦੇ ਆ। ਬਾਕੀ ਪਛਾਣ ਚੰਗੀ ਭਰਨੀ ਆ, ਥੋੜਾ ਡਰਦੀ ਡਰਦੀ ਜਿਹੀ ਆ। ਡੇਰੇ ਤੇ ਘਰ ਆ ਵੀਰ ਜੀ ਹੁਣਾਂ ਦਾ ਤੇ ਪਸ਼ੂ ਵੀ ਪਿਛਲੇ ਬੰਨੇ ਬੱਝੇ ਆ।
ਖੋਲ੍ਹਦੀ ਦਾ ਘੱਟ ਨਾ, ਮੈਂ ਘਰ ਦੇ ਖੋਲ੍ਹਦੇ ਖਾਲਦੇ ਆ।
ਤੇ ਫਿਰ ਬਾਹਰਲੇ ਬੰਦੇ ਥੋੜਾ ਘੱਟ ਹੀ ਆਉਂਦੇ ਆ ਤੇ ਉਹਦੇ ਕਰਕੇ ਡਰਦੀ ਆ। ਬਾਕੀ ਆ ਵੀ ਮੱਝ ਹੈ ਪੂਰੀ ਜਵਾਨ ਆ ਜਿਹੜੀ।
ਰੋਕੋ ਮਾੜੀ ਐਨ ਕੱਢ।
ਬਾਕੀ ਕੱਦ ਕਾਠ ਤੋਂ ਆਪਾਂ ਦੇਖ ਸਕਦੇ ਚੰਗੀ ਆ, ਥੱਲਿਓਂ ਵੀ ਚੰਗੀ ਤਿਆਰ ਹੋ ਜਾਣੀ ਆ। ਅਜੇ ਹਫਤਾ 10 ਦਿਨ ਖੜਦੀ ਆ ਸੂਣ ਚ। ਬਾਕੀ ਕਾਹਲੀ ਪੈਂਦੀ ਥੋੜਾ ਜਿਹਾ, ਡਰਦੀ ਡਰਦੀ ਆ, ਜਿੱਦਾਂ ਬਾਹਰਲੇ ਬੰਦੇ ਥੋੜਾ ਘੱਟ ਹੀ ਆਉਂਦੇ ਇੱਧਰ ਨੂੰ।
ਜ਼ਿਆਦਾ ਜਨਾਨੀ ਜਨੂਨੀਆਂ ਪਾਣੀ ਪੂਣੀ ਪੱਠੇ ਪੁੱਠੇ ਪਾਉਂਦੀਆਂ।
ਘਰੇ ਵੀਰ ਜੀ ਨੇ ਕਹਿੰਦੇ ਵੀ ਜ਼ਿਆਦਾ ਜਿਹੜੀਆਂ ਘਰ ਦੀਆਂ ਜਨਾਨੀਆਂ ਉਹੀ ਸਾਂਭਦੀਆਂ ਵਾ।
ਉਹਨਾਂ ਨੇ ਚੌੜੀ ਹੋ ਜਾਣਾ ਸੋਹਣੀ। ਲੈ ਕੋਲੇ ਮਾਸਾ ਉਹ ਪਈ।
ਬਾਕੀ ਆਹ ਦੇਖ ਸਕਦੇ ਆ ਆਪਾਂ, ਹਵਾਨਾ ਇਹਨੇ ਪਛਾਣ ਵੀ ਚੰਗਾ ਭਰ ਜਾਣਾ ਤੇ ਹਵਾਨਾ ਇਹਨੇ ਗਾਂਹ ਨੂੰ ਵੀ ਚੰਗਾ ਭਰ ਜਾਣਾ। ਬਾਕੀ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਚੰਗਾ ਹੈ। ਦੂਰ ਦੂਰ ਜਿਹੜਾ ਥਣ ਲੱਗਾ ਹੈ, ਜੇ ਵੱਟਾਂ ਵਾਲਾ ਥਣ ਆ, ਜਿੱਦਣ ਹਵਾਨਾ ਇਹਨੇ ਭਰਿਆ ਤੇ ਥਣਾਂ ਵੀ ਪੂਰਾ ਵਧੀਆ ਕੱਢ ਜਾਣਾ ਵਾ।
ਵਧੀਆ ਵੀਰ ਜੀ, ਮੁੱਠ 'ਚ ਥਣ ਆਉਂਦਾ, ਚਵਾਈ ਬਿਲਕੁਲ ਵਧੀਆ ਹੁੰਦੀ ਆ ਮਹਾਰਾਜ ਦੀ ਕਿਰਪਾ।
ਤੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ ਹੈ। ਇੱਕ ਵਾਰੀ ਆ ਪਿੱਛੇ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ ਹਾਂ ਆਪਾਂ, ਆਹ ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਜੇ ਸਾਰੇ?
ਬਿਲਕੁਲ ਵੀਰ ਜੀ ਓਕੇ, ਮੈਂ ਤਾਂ ਦੇਣ ਵਾਲੀ ਨਹੀਂ ਹੈ ਤੇ।
ਹਾਂਜੀ,
ਅੱਛਾ,
ਲੋੜ ਕਰਕੇ ਵੀਰ ਜੀ ਦੇਣੀ।
ਹਾਂਜੀ ਹਾਂਜੀ, ਇਹ ਤਾਂ ਮਜਬੂਰੀ ਨੂੰ ਵੇਚਣ ਡਿਆ, ਜੇ ਇਹੋ ਜਿਹੀ ਮੈਂ ਲਈ ਇਹਦੇ ਵਿੱਚ ਤਾਂ ਲਈ ਜਾਂਦੀ ਨਹੀਂ।
ਇਹ ਆ ਵੀ ਠੀਕ ਹੈ, ਘਰਾਂ 'ਚ ਚਲੋ ਮਜਬੂਰੀਆਂ ਪੈ ਜਾਂਦੀਆਂ ਵਾ।
ਹਾਂਜੀ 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 ਹਾਂਜੀ
ਬਾਕੀ ਇਹ ਵੀ ਆ ਵੀ ਚਲੋ ਜੇ ਤੁਸੀਂ ਸਾਂਭੀ ਆ ਤੇ ਪੈਸੇ ਵੀ ਤੁਸੀਂ ਵੱਟਣ ਲੱਗੇ ਜੇ, ਤਾਂ ਹੀ ਉਹ ਤੇ
ਹਾਂਜੀ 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 ਹਾਂਜੀ।
ਹਾਂ,
ਸਾਂਭਣੀਆਂ ਚਾਹੀਦੀਆਂ ਵਾ ਇਹੋ ਜਿਹੀਆਂ ਚੀਜ਼ਾਂ। ਲੋੜ ਪੈਣ ਤੇ ਸਭ ਤੋਂ ਪਹਿਲਾਂ ਇਹੋ ਜਿਹੀਆਂ ਚੀਜ਼ਾਂ ਕੰਮ ਆਉਂਦੀਆਂ ਵਾ।
ਉਹਨਾਂ
ਕਈ ਵਾਰ ਭਾਜੀ ਜਦ ਚੀਜ਼ ਲੈਣ ਚੱਲ ਜਾਈਏ, ਪੈਸਿਆਂ ਨਾਲ ਵੀ ਨਹੀਂ ਮਿਲਦੀ ਇਹੋ ਜਿਹੀ।
ਹਾਂਜੀ ਹਾਂਜੀ
ਹਾਂਜੀ, ਇਹਦੇ ਹੁਣ ਵੀ ਸਾਨੂੰ ਮਜਬੂਰੀ, ਅਸੀਂ ਇੱਕ ਦੋ ਦਿਨਾਂ ਦੇ ਵਿੱਚ ਦੇ ਦੇਣੀ ਆ।
ਹਾਂਜੀ ਹਾਂਜੀ।
ਹਾਂਜੀ, ਇਹ ਚੀਜ਼ ਜੇ
ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਜੇ ਮੰਨ ਲਓ ਵੀ ਉਦਾਂ ਵੇਚਦੇ ਵੀ ਨਾ ਲੋੜ ਹੁੰਦੀ ਤੇ ਫਿਰ ਤੇ ਆਪਾਂ ਵੀ ਹੌਸਲੇ ਨਾਲ ਵੇਚਣੀ, ਭਾਵੇਂ ਮੈਂ ਡੇਢ ਦੀ ਵੇਚਦੇ, ਡੇਢ ਦੀ ਹੈਗੀ ਵੀ ਆ।
ਹਾਂਜੀ, ਫਿਰ ਭਾਵੇਂ ਥੋੜਾ ਅੜ ਕੇ ਵੀ ਵੇਚ ਦੇ।
ਹਾਂਜੀ, ਤੇ ਇਹ ਆ ਵੀ ਸਾਨੂੰ ਹੁਣ ਅੱਜ ਪੈਸਿਆਂ ਦੀ ਲੋੜ ਆ, ਅੱਜ ਮੈਂ ਹੀ ਮਤਲਬ ਵੀ ਸਵਾ ਚੋਂ ਮਾਨਤਾਨ ਕਰ ਦਾਂਗੇ।
ਅੱਛਾ, 1.25 ਲੱਖ ਚੋਂ ਮਾਨਤਾਨ ਕਰ ਦੋਗੇ ਕਿ ਕਰ ਦਈਏ ਥੋੜੀ ਬਹੁਤੀ ਛੋਟ ਹੋਰ?
ਹਾਂਜੀ ਹਾਂਜੀ ਹਾਂਜੀ। ਕਰਾ ਲਓ ਵੀਰ ਜੀ ਥੋੜੀ ਬਹੁਤੀ, ਜ਼ਿਆਦਾ ਲੱਗਦਾ,
ਇੱਕ ਵੀਹ ਦੀ ਦੇ ਦਈਏ, ਜੈਸ ਨੋ ਕਰ ਦਈਏ ਇੱਕ ਵੀਹ ਦੀ।
ਜ਼ਿਆਦਾ ਨਹੀਂ ਜੇ ਕੰਮ ਦੂਰ ਹੋ ਜਾਂਦਾ।
ਨਹੀਂ ਦੂਰ ਨਹੀਂ ਆ, ਜਾਣ ਦੀਏ,
ਦੇ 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 ਬੱਗੇ, ਚੱਲ ਚੱਲ ਕੋਈ ਨਹੀਂ, ਕਹਿ
ਅੱਛਾ ਜੀ,
ਕੁਛ ਨਹੀਂ ਹੁੰਦਾ।
ਦੇ ਦੇ, ਖੁਸ਼ ਹੋ ਕੇ ਖੜੇ ਵੀਰ ਭਰਾ।
ਚਲੋ ਕੋਈ ਗੱਲ ਨਹੀਂ ਵੀਰ ਜੀ, ਕੋਈ ਵੀਰ ਜਿਹੜਾ ਫੋਨ ਲਾਊਗਾ ਨਾ, ਉਹਦਾ ਕੋਈ ਮੰਨ ਲਓ ਵੀ ਕਿਰਾਏ ਕਰੂਏ ਜੋਗਾ ਮਾਨਤਾਨ ਆਪਾਂ ਕਰ ਦਾਂਗੇ, ਇਹ ਨਹੀਂ ਵੀ ਆਪਾਂ ਇੱਥੇ ਲੀਕ ਮਾਰਤੀ ਆ।
ਹਾਂਜੀ, ਥੋੜਾ ਬਹੁਤਾ ਛੋਟ ਛਾਟ ਕਰ ਦੋਗੇ। ਥੋੜਾ ਬਹੁਤਾ ਛੋਟ ਛਾਟ ਇਹ ਆ ਵੀ ਖੁਸ਼ ਹੋ ਕੇ ਮੱਝ ਦਿਓ ਅਗਲੇ ਨੂੰ ਵੀ, ਵੀ ਅਗਲੇ ਦੇ ਘਰੇ ਵੀ ਜਿਹੜਾ ਬਰਕਤ ਹੋਵੇ।
ਹਾਂਜੀ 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 ਹਾਂਜੀ। ਤੇ ਬਾਕੀ ਵੀਰ ਜੀ ਜਿਹਨੂੰ ਸਮਝਿਆ
ਹਾਂ, ਮਹਾਰਾਜ ਨਹੀਂ ਲੱਭ।
ਹਾਂਜੀ,
ਉਹਨੇ ਹੀ ਮਤਲਬ ਵੀ ਲੈਣੀ ਆ, ਤੇ ਜਿਹਨੂੰ ਬੰਦੇ ਨੂੰ ਨਹੀਂ ਸਮਝਦੇ ਉਹਨੇ।
ਬਾਕੀ ਡੇਅਰੀਆਂ 'ਚ ਚੋਣ ਵਾਲੀ ਮੱਝ ਆ, ਭਾਰੀ ਆ ਮੱਝ, ਤੇ ਆਪਣੀ ਸਮਝਣਾ ਵੇਖ ਚਾਖ ਕੇ ਖੜੋ ਤੇ ਆਪਣੀ ਪਾਸ ਕਰਕੇ ਖੜੋ ਜੀ।
ਓਕੇ।